ਆ ਮਾੜੀ ਜਿਹੀ ਫੂਕ ਮਾਰਿਓ।
ਕਿਉਂ?
ਬਾਬਾ ਜੀ, ਮੈਂ ਇੱਕ ਕੁੜੀ ਨੂੰ ਪਸੰਦ ਕਰਦਾ, ਉਹ ਤੋਂ ਹਾਂ ਕਰਾਉਣੀ ਸੀ।
ਜਵਾਨਾ, ਐਂ ਦੱਸ, ਸਵਾਦ ਆ ਰਿਹਾ?
ਸਵਾਦ ਤਾਂ ਬਹੁਤ ਆ ਰਿਹਾ ਬਾਬਾ।
ਸਭ ਸੋਹਣਾ ਲੱਗ ਰਿਹਾ ਨਾ?
ਹਾਂ, ਬਹੁਤ ਸੋਹਣਾ ਲੱਗ ਰਿਹਾ।
ਬਸ ਫੇਰ ਸਵਾਦ ਲੈ, ਤੂੰ ਹਾਂ ਕਰਾ ਕੇ ਕੀ ਲੈਣਾ?
ਬਾਬਾ, ਮੈਨੂੰ ਤਾਂ ਸਵਾਦ ਵੀ ਨਹੀਂ ਆ ਰਿਹਾ, ਮੇਰੇ ਤਾਂ ਫੂਕ ਮਾਰ ਦੇ।
ਤੇਰੇ ਮੈਂ ਮਾਰੂੰ ਛਿੱਤਰ, ਬੰਦੇ ਬਣ ਜੋ।
ਫੂਕ ਮਾਰੀ ਨਹੀਂ, ਬੰਦੇ ਬਣ ਜੋ।
ਟੁਮਾਰੋ ਫੇਰ ਆਉਣਾ ਪਊਗਾ। ਸ਼ਿਟ ਯਾਰ।
ਬਾਬਾ ਜੀ, ਆ ਮਿੱਠਾ ਮਿੱਠਾ ਸਵਾਦ ਹੀ ਸੱਚ ਆ।
ਜਵਾਨਾ, ਇਹ ਦੁਨੀਆ ਇੱਕ ਮੇਲਾ ਤੇ ਮੇਲੇ ਚੋਂ ਮਿਲਦਾ ਕੁਛ ਨਹੀਂ। ਉਹ ਤੰਤਰਾਂ ਮੰਤਰਾਂ ਨਾਲ ਯਾਰ ਥੋੜੀ ਮਿਲਦੇ ਆ। ਕਹਿੰਦੇ ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ, ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ ਵੇ ਬੁੱਲ੍ਹਿਆ, ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ। ਹਾਂ, ਚੱਲ ਚੱਲ, ਹਟ।